ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਕਰੇਬ ਦੇ ਕੱਪੜੇ ਲੈ ਕੇ ਆਏ ਹਾਂ ਜੀ। ਇਹ ਪੂਰਾ ਪੰਜ ਮੀਟਰ ਸੂਟ ਹੋਊਗਾ। ਇਹ ਸੂਟ ਦਾ ਰੇਟ ਡੇਢ ਸੌ ਹੋਊਗਾ। ਜੇਕਰ ਬਾਹਰ ਸ਼ਿਪਿੰਗ ਕਰਨਾ, ਆਪਾਂ ਨੇ ਬਾਹਰ ਭੇਜਣਾ, ਤਾਂ ਉਹਦਾ ਚਾਰਜ ਐਕਸਟਰਾ ਲੱਗੇਗਾ। ਇੱਕ ਸੂਟ ਮਗਰ ਪੰਜਾਹ ਰੁਪਏ ਲੱਗਣਗੇ ਅਤੇ ਵੈਸੇ ਦਾ ਰੇਟ ਡੇਢ ਸੌ ਰੁਪਏ ਹੈ। ਕਰੇਬ 'ਚ ਸੂਟ ਹੈ ਜੀ ਇਹ, ਬਹੁਤ ਹੀ ਪਿਆਰਾ ਕੱਪੜਾ ਹੈਗਾ। ਵਿੱਚ ਨਿੱਕਾ ਨਿੱਕਾ ਪ੍ਰਿੰਟ ਬਣਿਆ ਹੋਇਆ, ਬਾਂਦਨੀ ਪ੍ਰਿੰਟ ਬਣਿਆ ਹੈਗਾ। ਪੇ ਕਰੇਬ ਦਾ ਕੱਪੜਾ, ਪੰਜ ਮੀਟਰ ਕੱਪੜਾ ਰਹੂ। ਮਹਿਰੂਮ ਇਹਦਾ ਕਲਰ ਹੈ ਜੀ। ਇਹ 'ਚ ਕਲਰ ਆਪਾਂ ਨੂੰ ਹੋਰ ਮਿਲ ਜਾਣਗੇ, ਜਿਵੇਂ ਇਸ ਤਰ੍ਹਾਂ ਇੱਕ 'ਚ ਇੱਕ ਇਹ ਕਲਰ ਹੈ, ਨੇਵੀ ਬਲੂ ਜਿਹਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ। ਇਹਦਾ ਰੇਟ ਵੀ ਡੇਢ ਸੌ ਰੁਪਇਆ ਰਹੂਗਾ ਅਤੇ ਇਹਦਾ ਮੀਟਰ ਦੋਨਾਂ ਦੀ ਰਹੂ ਪੰਜ ਪੰਜ ਮੀਟਰ, ਪੰਜ ਕੱਟ ਇਹਨਾਂ ਦੀ ਪੰਜ ਪੰਜ ਮੀਟਰ ਰਹੂਗੀ ਜੀ। ਬਹੁਤ ਹੀ ਪਿਆਰਾ ਕੱਪੜਾ। ਇੱਕ ਆਪਣੇ ਕੋਲੇ ਗਰਮੀ ਵਾਲਾ ਸਟਾਕ ਹੈ, ਸੈਲਫ ਪ੍ਰਿੰਟ 'ਚ ਹੈਗਾ। ਇਹ ਹੈ ਸਕਿਨ ਕਲਰ ਦਾ, ਸੂਤੀ ਕਾਟਨ 'ਚ ਹੈ ਜੀ। ਇਹ ਪੂਰਾ ਸਕਿਨ ਕਲਰ ਦਾ ਹੈਗਾ। ਇਹਦਾ ਰੇਟ ਰਹੂਗਾ ਦੋ ਸੌ ਰੁਪਇਆ। ਪੰਜ ਮੀਟਰ ਦੀ ਕੱਟ ਹੋਊਗੀ। ਬਹੁਤ ਹੀ ਪਿਆਰਾ ਕੱਪੜਾ। ਇਹਦੀ ਕੱਟ ਰਹੂਗੀ ਪੰਜ ਮੀਟਰ ਦੀ, ਸੈਲਫ ਪ੍ਰਿੰਟ ਕੱਪੜਾ ਜੀ। ਇਹਦਾ ਰੇਟ ਰਹੂਗਾ ਦੋ ਸੌ ਰੁਪਇਆ। ਪੰਜ ਮੀਟਰ ਕੱਟ ਦਾ ਰੇਟ ਦੋ ਸੌ ਰੁਪਇਆ ਰਹੂਗਾ। ਇੱਕ ਆਪਣੇ ਇਹ ਆਪਾਂ ਸਰਦੀਆਂ ਵਾਲੀ ਆਈਟਮ ਲੈ ਕੇ ਆਏ ਹਾਂ। ਇਹ 'ਚ ਕਲਰ ਹੋਰ ਵੀ ਮਿਲ ਜਾਣਗੇ। ਇਹ ਸਿਮਰ ਹੈ, ਸਿਮਰ 'ਚ ਪ੍ਰਿੰਟ ਹੈ ਜੀ ਅਤੇ ਇਹ ਸੈਲਫ ਪ੍ਰਿੰਟ ਮੋਟਾ ਗਾ, ਮਤਲਬ ਮੋਟੇ 'ਚ ਕੱਪੜਾ ਹੈਗਾ ਇਹ। ਇਸ ਤਰ੍ਹਾਂ ਦੇਖੋ, ਬੈਕ ਸਾਈਡ ਇਹਦੀ ਇਸ ਤਰ੍ਹਾਂ ਰਹੂਗੀ, ਸਿੱਧੀ ਸਾਈਡ ਇਸ ਤਰ੍ਹਾਂ। ਇਹ ਕੱਪੜਾ ਆਪਣਾ ਸਰਦੀਆਂ ਵਾਲਾ ਕੱਪੜਾ ਗਾ, ਬਹੁਤ ਹੀ ਪਿਆਰਾ ਕੱਪੜਾ। ਇਹਦਾ ਰੇਟ ਰਹੂਗਾ ਜੀ ਤਿੰਨ ਸੌ ਰੁਪਇਆ। ਇਹ ਸੂਟ ਦਾ ਰੇਟ ਤਿੰਨ ਸੌ ਰੁਪਇਆ, ਪੰਜ ਮੀਟਰ ਦਾ ਰੇਟ ਤਿੰਨ ਸੌ ਰੁਪਇਆ ਰਹੂਗਾ। ਜੇਕਰ ਬਾਹਰ ਮੰਗਵਾਉਣਾ ਤਾਂ ਉਹਦੀ ਆਪਾਂ ਨੂੰ ਸ਼ਿਪਿੰਗ ਐਕਸਟਰਾ ਲੱਗੂਗੀ। ਕਿਸੇ ਵੀ ਮੇਰੀ ਭੈਣ ਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਸਕਰੀਨ 'ਤੇ ਸਾਡਾ ਨੰਬਰ ਚੱਲ ਰਿਹਾ ਹੈਗਾ, ਸਾਨੂੰ WhatsApp 'ਤੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਜਿਹੜਾ ਵੀ ਸੂਟ ਲੈਣਾ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਅਤੇ ਨਵੇਂ ਡਿਜ਼ਾਈਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।